ਕੀ ਰੌਸ਼ਨ ਪ੍ਰਿੰਸ ਹੀ ਸੀ ਆਵਾਜ਼ ਪੰਜਾਬ ਦੀ ਜਾਂ ਮੁਹੰਮਦ ਇਰਸ਼ਾਦ? POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਦੋਸਤੋ, ਇਹ ਸ਼ਬਦ ਇਹਨਾਂ ਦਿਨਾਂ 'ਚ ਕਿਉਂ ਜ਼ਿਆਦਾ ਵਾਇਰਲ ਹੋ ਰਹੇ ਨੇ, ਮੈਂ ਦੱਸਣਾ ਚਾਹੁੰਦਾ ਕਿ ਪੰਜਾਬੀ ਦੇ ਬਹੁਤ ਹੀ ਖੂਬਸੂਰਤ ਗਾਇਕ, ਅੱਛੀ ਆਵਾਜ਼ ਦੇ ਮਾਲਕ ਨਛੱਤਰ ਗਿੱਲ, ਜਿਹਦਾ ਪਿਛਲੇ ਦਿਨੀ ਕਾਫੀ ਜ਼ਿਆਦਾ ਮਜ਼ਾਕ ਉਡਾਇਆ ਗਿਆ, ਰੌਸ਼ਨ ਪ੍ਰਿੰਸ ਹੋਵੇ, ਮਾਸਟਰ ਸਲੀਮ ਹੋਵੇ ਜਾਂ ਫਿਰ ਇਹ ਕਹਿ ਸਕਦੇ ਆਪਾਂ ਕਿ ਜਾਂ ਫਿਰ ਯੁਵਰਾਜ ਹੰਸ। ਹੁਣ ਜੇਕਰ ਆਪਾਂ ਤਿੰਨਾਂ ਦੀ ਬੈਕਗ੍ਰਾਉਂਡ ਤੇ ਨਜ਼ਰ ਮਾਰੀਏ ਤਾਂ ਬਾ ਕਮਾਲ ਬੈਕਗ੍ਰਾਉਂਡ ਹੈ। ਇਹ ਆਪ ਵੀ ਬਹੁਤ ਅੱਛਾ ਗਾਉਂਦੇ ਨੇ। ਮਾਸਟਰ ਸਲੀਮ ਜੀ ਕਿਸੇ ਜਾਣਕਾਰੀ ਦੇ ਮੁਹਤਾਜ ਨਹੀਂ ਹੈ। ਰੌਸ਼ਨ ਪ੍ਰਿੰਸ ਹੋਇਆ ਔਰ ਯੁਵਰਾਜ ਹੰਸ ਹੋਇਆ। ਯੁਵਰਾਜ ਹੰਸ ਜੀ ਜੇ ਆਪਾਂ ਗੱਲ ਕਰੀਏ ਤੇ ਬਹੁਤ ਹੀ ਖੂਬਸੂਰਤ ਰਾਜ ਗਾਇਕ ਸ਼੍ਰੀ ਹੰਸ ਰਾਜ ਹੰਸ ਜੀ ਦੇ ਬੇਟੇ ਨੇ ਔਰ ਮਾਸਟਰ ਸਲੀਮ ਜੀ ਪੂਰਨ ਸ਼ਾਹ ਕੋਟੀ ਜੀ ਦੇ ਸਪੁੱਤਰ ਨੇ ਔਰ ਰੌਸ਼ਨ ਪ੍ਰਿੰਸ ਜੀ ਜਿਹੜੇ ਨੇ ਉਸ ਨੇ ਆਵਾਜ਼ ਪੰਜਾਬ ਦੀ ਵਿੱਚ ਸ਼ਿਰਕਤ ਕੀਤੀ ਸੀ। ਨਛੱਤਰ ਗਿੱਲ ਦਾ ਮਜ਼ਾਕ ਉਡਾਉਣ ਤੋਂ ਬਾਅਦ ਕਿਤੇ ਨਾ ਕਿਤੇ ਬਹੁਤ ਸਾਰੀਆਂ ਪੋਸਟਾਂ ਔਰ ਰੌਸ਼ਨ ਪ੍ਰਿੰਸ ਨੂੰ ਲੈ ਕੇ ਵਾਇਰਲ ਹੋ ਰਹੀਆਂ ਨੇ ਕਿ ਆਵਾਜ਼ ਪੰਜਾਬ ਦੀ ਦਾ ਜਿਹੜਾ ਅਸਲੀ ਖਿਤਾਬ ਹੈ ਕਿ ਉਸ ਦੇ ਉੱਪਰ ਹੱਕ ਔਰ ਰੌਸ਼ਨ ਪ੍ਰਿੰਸ ਦਾ ਸੀ ਜਾਂ ਫਿਰ ਮੁਹੰਮਦ ਇਰਸ਼ਾਦ ਦਾ। ਇਹ ਸਵਾਲ ਜਿਹੜੇ ਉਸ ਵੇਲੇ ਵੀ ਖੜੇ ਹੋਏ ਸੀ ਔਰ ਹੁਣ ਤਾਂ ਇੰਨੇ ਜ਼ਿਆਦਾ ਵਾਇਰਲ ਹੋ ਰਹੇ ਆ ਕਿ ਜਿਸ ਸ਼ਖਸ ਨੇ ਆਵਾਜ਼ ਪੰਜਾਬ ਦੀ ਦਾ ਅਵਾਰਡ ਜਿਹੜਾ ਰੌਸ਼ਨ ਪ੍ਰਿੰਸ ਨੂੰ ਦਿੱਤਾ ਸੀ, ਉਸ ਦੇ ਸ਼ਬਦ ਵੀ ਵਾਇਰਲ ਹੋ ਰਹੇ ਨੇ ਕਿ ਤੈਨੂੰ ਤੇ ਕਾਕਾ ਬਹੁਤ ਸਾਰੇ ਹੋਰ ਘਰ ਮਿਲ ਜਾਣਗੇ, ਇਸ ਕਰਕੇ ਤੂੰ ਗਾਇਕੀ ਦਾ ਥੰਮ ਹੈ, ਬਾਬਾ ਬੋਹੜ ਹੈ, ਪਤਾ ਨਹੀਂ ਕੀ ਕੀ ਐਡਜੈਕਟਿਵ ਲਗਾ ਲਗਾ ਕੇ ਰੌਸ਼ਨ ਪ੍ਰਿੰਸ ਨੂੰ ਖਿਤਾਬ ਜਿਹੜਾ ਦਿੱਤਾ ਗਿਆ ਸੀ। ਇਰਸ਼ਾਦ ਮੁਹੰਮਦ ਜਾਂ ਮੁਹੰਮਦ ਇਰਸ਼ਾਦ ਜਿਹੜਾ ਹੈ, ਅਸਲ ਵਿੱਚ ਲੋਕਾਂ ਦੇ ਮੁਤਾਬਕ ਅੱਜ ਜੋ ਵਾਇਰਲ ਹੋ ਰਿਹਾ, ਕਹਿੰਦੇ ਜੀ ਇਹ ਇਸ ਸ਼ਖਸ ਦੇ ਨਾਲ ਬਹੁਤ ਵੱਡਾ ਧੋਖਾ ਹੋਇਆ ਸੀ, ਪਰਸਨੈਲਿਟੀ ਨੂੰ ਲੈ ਕੇ ਵੀ ਧੋਖਾ ਹੋਇਆ ਸੀ। ਪਤਾ ਨਹੀਂ ਇਹ ਇਸ ਤਰ੍ਹਾਂ ਦੀ ਸੋਚ ਕਿਉਂ ਆਈ ਉਹਨਾਂ ਲੋਕਾਂ ਦੇ ਜ਼ਿਹਨ ਦੇ ਵਿੱਚ। ਬਹੁਤ ਕੁਝ ਵਾਇਰਲ ਹੋ ਰਿਹਾ, ਤੁਸੀਂ ਹਰ ਰੋਜ਼ ਪੋਸਟਾਂ ਪੜ੍ਹਦੇ ਹੋ, ਪਰ ਕਿਸੇ ਦਾ ਇਸ ਤਰ੍ਹਾਂ ਮਜ਼ਾਕ ਉਡਾਉਣਾ, ਖਾਸ ਕਰਕੇ ਉਹ ਲੋਕ ਜਿਨ੍ਹਾਂ ਨੇ ਸੰਗੀਤ ਨੂੰ ਸਿੱਖਣ ਲਈ ਜ਼ਿੰਦਗੀ ਢਾਲ ਦਿੱਤੀ ਹੈ, ਜਿਨ੍ਹਾਂ ਨੇ ਸੰਗੀਤ ਦੀਆਂ ਸੁਰਾਂ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾ ਬਣਾ ਕੇ ਸੰਗੀਤ ਸਿੱਖਿਆ ਹੈ, ਜਦੋਂ ਉਹ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਗਲਤੀਆਂ ਕਰਨ ਤਾਂ ਫਿਰ ਤਾਂ ਗਲਤੀ ਜਿਹੜੀ ਹੈ ਉਹ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ। ਠੀਕ ਹੈ, ਨਛੱਤਰ ਗਿੱਲ ਨੇ ਵੀ ਪੋਸਟ ਦਾ ਉਸੇ ਵਾਇਰਲ ਵੀਡੀਓ ਦਾ ਜਵਾਬ ਦਿੱਤਾ ਹੈ ਆਪਣੀ ਭਾਸ਼ਾ ਦੇ ਵਿੱਚ, ਔਰ ਹਾਲਾਂਕਿ ਇਹਨਾਂ ਨੇ ਮਾਫੀ ਵੀ ਮੰਗੀ ਹੈ, ਕੀ ਮੰਗਿਆ ਕੀ ਨਹੀਂ ਉਹ ਤਾਂ ਇਹ ਜਾਣਦੇ ਨੇ, ਪਰ ਕਿਸੇ ਨੂੰ ਵੀ ਇਸ ਤਰ੍ਹਾਂ ਕਰਨਾ ਇਹਨਾਂ ਦਾ ਚੰਗਾ ਨਹੀਂ ਲੱਗਾ, ਕਿਸੇ ਨੂੰ ਵੀ ਚੰਗਾ ਨਹੀਂ ਲੱਗਾ। ਸਲੀਮ ਮਤਲਬ ਸੰਗੀਤ ਦੇ ਮਾਹਿਰ ਨੇ, ਜਦੋਂ ਉਹ ਇਸ ਤਰ੍ਹਾਂ ਦਾ ਮਜ਼ਾਕ ਉਡਾਉਂਦੇ ਹੈ ਤਾਂ ਫਿਰ ਬਹੁਤ ਜ਼ਿਆਦਾ ਮਤਲਬ ਦਿਲ ਨੂੰ ਦੁੱਖ ਲੱਗਦਾ ਹੈ ਕਿ ਆਉਣ ਵਾਲੇ ਬੱਚੇ ਜਿਹੜੇ ਗਲਤੀਆਂ ਕਰਦੇ ਨੇ, ਜੇ ਇਸੇ ਤਰ੍ਹਾਂ ਇਹ ਲੋਕ ਉਹਨਾਂ ਦਾ ਮਜ਼ਾਕ ਉਡਾਉਂਦੇ ਰਹੇ ਤਾਂ ਸੰਗੀਤ ਦਾ ਕੀ ਬਣੇਗਾ। ਸਗੋਂ ਇਹਨਾਂ ਨੂੰ ਠੀਕ ਹੈ, ਹਰ ਇੱਕ ਦੀ ਜਿਹੜੀ ਹੈ ਉਹ ਪ੍ਰੇਜ਼ ਕਰਨੀ ਚਾਹੀਦੀ ਹੈ, ਹਰ ਇੱਕ ਨੂੰ ਦਿਲਾਸਾ ਦੇਣਾ ਚਾਹੀਦਾ ਹੈ, ਹੌਸਲਾ ਦੇਣਾ ਚਾਹੀਦਾ ਹੈ ਕਿ ਬੱਚੇ ਤੁਸੀਂ ਬਹੁਤ ਵਧੀਆ ਗਾਇਆ ਔਰ ਆਉਣ ਵਾਲੇ ਦਿਨਾਂ ਵਿੱਚ ਤੁਸੀਂ ਹੋਰ ਵਧੀਆ ਗਾਓਗੇ ਵਗੈਰਾ ਵਗੈਰਾ ਵਗੈਰਾ। ਔਰ ਇਹਦਾ ਮਤਲਬ ਇਹ ਨਹੀਂ ਹੈ ਕਿ ਜੇ ਨਛੱਤਰ ਗਿੱਲ ਨੇ ਸੈਡ Song ਗਾਤਾ ਤੇ ਆਪਾਂ ਬੈਠ ਕੇ ਉਸ ਦੀ ਨਕਲ ਕਰਾਂਗੇ, ਉਸ ਦਾ ਮਜ਼ਾਕ ਉਡਾਵਾਂਗੇ, ਇਹ ਕਿਸੇ ਨੂੰ ਵੀ ਸ਼ੋਭਾ ਨਹੀਂ ਦਿੰਦਾ। ਸੋ ਆਵਾਜ਼ ਪੰਜਾਬ ਦੀ ਦਾ ਅਸਲੀ ਖਿਤਾਬ ਜੇ ਸੱਚ ਪੁੱਛੋ, ਕਿਉਂਕਿ ਉਹ ਦੌਰ ਮੈਂ ਵੀ ਵੇਖਿਆ ਹੋਇਆ ਹੈ ਔਰ ਕਾਫੀ ਸਾਲਾਂ ਤੋਂ ਉਸ ਵੇਲਾ ਰੁਪਿੰਦਰ ਹਾਂਡਾ ਜੀ ਜਿਹੜੇ ਇਸ ਪ੍ਰੋਗਰਾਮ ਦੇ ਵਿੱਚ ਉਹਨਾਂ ਨੇ ਵੀ ਸ਼ਿਰਕਤ ਕੀਤੀ ਸੀ, ਉਹਨਾਂ ਦੇ ਨਾਲ ਵੀ ਮੈਨੂੰ ਐਂਕਰਿੰਗ ਕਰਨੇ ਦਾ ਕਾਫੀ ਸਾਲਾਂ ਤੋਂ ਮੌਕਾ ਮਿਲਿਆ ਹੋਇਆ ਹੈ, ਉਹਨਾਂ ਦੇ ਨਾਲ ਵੀ ਜਾਂਦੇ ਆ ਤੇ ਕਿਤੇ ਨਾ ਕਿਤੇ ਉਸ ਵੇਲਾ ਵੀ ਮੈਨੂੰ ਲੱਗਾ ਕਿ ਯਾਰ ਇਹ ਪਤਾ ਨਹੀਂ ਧੋਖਾ ਹੋਇਆ ਜਾਂ ਕਿੱਦਾਂ ਹੋਇਆ, ਕਿਉਂਕਿ ਅਸਲੀ ਜਿਹੜੇ ਮਤਲਬ ਹੱਕਦਾਰ ਸੀ ਸੰਗੀਤ ਦੇ ਸੰਗੀਤ ਦੇ ਇਸ ਪ੍ਰਾਈਜ਼ ਦੇ, ਆਵਾਜ਼ ਪੰਜਾਬ ਦੀ ਦੇ, ਉਹ ਮੁਹੰਮਦ ਇਰਸ਼ਾਦ ਸੀ ਸੀਗੇ। ਔਰ ਅੱਜ ਰੌਸ਼ਨ ਪ੍ਰਿੰਸ ਕਿੱਥੇ ਹੈ? ਮੁਹੰਮਦ ਇਰਸ਼ਾਦ ਜੀ ਦੀਆਂ ਅਲੱਗ-ਅਲੱਗ ਸਟੇਜਾਂ ਲੱਗਦੀਆਂ ਨੇ, ਸਰਕਾਰੀ ਪ੍ਰੋਗਰਾਮ ਲੱਗਦੇ ਨੇ, ਬੜੀ ਵਾਰ ਇਕੱਠੇ ਹੋਏ ਆ ਔਰ ਕਿਆ ਗਾਇਕੀ ਹੈ ਉਸ ਸ਼ਖਸ ਦੀ। ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਜਲਦੀ ਉਹਨਾਂ ਦੇ ਨਾਲ ਸੰਪਰਕ ਕੀਤਾ ਜਾਊਗਾ ਔਰ ਉਹਨਾਂ ਨੂੰ ਬਕਾਇਦਾ ਤੌਰ ਤੇ ਸਟੂਡੀਓ ਵਿੱਚ ਬੁਲਾ ਕੇ ਉਹਨਾਂ ਦੀ ਇੰਟਰਵਿਊ ਵੀ ਕੀਤੀ ਜਾਵੇਗੀ। ਸੋ ਦੋਸਤੋ, ਤੁਹਾਡੇ ਮੁਤਾਬਕ ਰੌਸ਼ਨ ਪ੍ਰਿੰਸ ਜੀ ਆਵਾਜ਼ ਪੰਜਾਬ ਦੀ ਦੇ ਹੱਕਦਾਰ ਸਨ ਜਾਂ ਮੁਹੰਮਦ ਇਰਸ਼ਾਦ? ਕਮੈਂਟ ਦੇ ਰੂਪ ਵਿੱਚ ਜ਼ਰੂਰ ਲਿਖਣਾ। ਜੁੜੇ ਰਹੋ POSU-NAMA ਚੈਨਲ ਦੇ ਨਾਲ।